ਮੇਰੇ ਤੁਹਾਡਾ ਜੀਐਸ ਘੁੰਮਣ ਬਲੌਗ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ, ਮੌਜਾਂ ਮਾਣਦੇ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੰਦਰੁਸਤ ਹੋਵੋਗੇ। ਅੱਜ ਤਾਂ ਅਗਮੀਰ ਦੀ ਜਿੱਦ ਦੇ ਨਾਲ ਆਪਾਂ ਸਾਰ ਹਾਂਜੀ ਆ ਕੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਹਿੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਅਗਮੀਰ ਕਹਿੰਦਾ ਸਤਿ ਸ੍ਰੀ ਅਕਾਲ ਸਾਰਿਆਂ ਰਹਿਣ ਦੇ।
ਇਹਨੇ
ਆ ਤਾਂ ਅਗਮੀਰ ਦੀ ਜਿੱਦ ਨਾਲ ਇੱਥੇ ਰੋਜ਼ ਇਹ ਹੁਣ ਇਕੱਠੇ ਹੋ ਕੇ ਨਿਆਣੇ ਪਿਚਕਾਰੀਆਂ ਜਿਹੀਆਂ, ਉਹ ਪਾਣੀ ਵਾਲੀਆਂ ਇਦਾਂ ਦੇ ਛੋਟੇ ਹੁੰਦੇ ਨਹੀਂ ਆਪਾਂ ਚਲਾਉਂਦੇ ਹੁੰਦੇ ਸੀ, ਉਹ ਖੇਡਦੇ ਹੁੰਦੇ ਆ। ਤੇ ਹੁਣ ਕਹਿੰਦਾ ਮੈਨੂੰ ਪਿਚਕਾਰੀਆਂ ਜਿਹੀਆਂ ਹੋਰ ਲਿਆ ਕੇ ਦੇ, ਨਾਲ ਫਰੈਂਡਾਂ ਨੂੰ ਤਿੰਨ ਚਾਰ ਹੋ ਰਿਹਾ ਤੇ ਉਹਨਾਂ ਨੂੰ ਵੀ ਲਿਆ ਕੇ ਦੇ। ਕਹਿੰਦਾ ਦੋ ਕੋ ਹੈਗੀਆਂ, ਸਾਨੂੰ ਕਹਿੰਦਾ ਭੇਜ ਦਿੰਦੇ ਉਹ। ਤੇ ਹੁਣ ਆਪਾਂ ਲੈਣ ਚੱਲੇ ਆ ਇਹਦੇ ਲਈ ਹੋਲੀ ਵਾਲਾ ਸਮਾਨ ਵਗੈਰਾ, ਪਿਚਕਾਰੀਆਂ ਆਈਆਂ ਨਿਆਣੇ ਵਾਲੇ। ਤਾਂ ਸਵੇਰ ਦਾ ਲਗਾਇਆ, ਤੜਕੇ ਦਾ ਉੱਠਿਆ ਪਿਆ, ਮੈਨੂੰ ਖੰਘ ਬੁਖਾਰ ਜਿਹਾ ਹੋਇਆ ਪਿਆ। ਤੇ ਇਹ ਕਹਿੰਦਾ ਡੈਡਾ ਮੈਨੂੰ ਚੱਲ ਪਹਿਲਾਂ ਲਿਆ ਕੇ ਦੇ ਮੈਨੂੰ, ਹੁਣ ਠਾਲ ਕੇ ਲੈ ਕੇ ਚੱਲ। ਆ ਗਿਆ ਗੰਭੀਰ। ਹਾਂਜੀ ਉਹ ਮੈਂ ਠੀਕ ਹੈ, ਤੂੰ ਕਿੱਦਾਂ?
ਹੋਰ ਕਿੱਦਾਂ? ਠੀਕ ਹੈ।
ਠੀਕ ਹੈ। ਕਿੱਥੇ ਚੱਲਾਂ ਦੱਸ ਪਹਿਲਾਂ,
Um, ਸ਼ੋਪਾ ਦੇ What um water water gun.
ਕੀ ਲੈਣ ਚੱਲਾਂ ਤੂੰ? Water gun ਲੈਣ ਚੱਲਾਂ ਆ। ਇਹ ਕੱਲ ਦਾ ਮਗਰ ਪਿਆ, ਕਹਿੰਦਾ ਮੈਨੂੰ ਵਾਟਰ ਗਨ ਲਿਆ ਕੇ ਦੋ।
ਹਾਂ, ਅ ਪਰਮ ਨੇ ਕੀਤਾ ਸੀ ਮੈਨੂੰ ਗਿੱਲਾ।
ਚੱਲੀਏ ਫੇ? ਹਾਂ ਫੇਰ ਹੁਣ
ਹਾਂ, ਤੇ ਲੰਚ ਕਰਨਾ ਫਿਰ ਮੈਂ।
ਹੁਣ ਤੂੰ ਵੀ ਕਰਨਾ ਇਕੱਠੇ ਹੋ ਕੇ। ਫੇਰ ਉਹਨੂੰ ਕਹਿ ਤੂੰ ਕਹ ਪਰਮ ਵੇਟ ਕਰ, ਤੂੰ ਕਹ ਮੈਂ ਵੀ ਗਨ ਲੈਣ ਚੱਲਾਂ। ਹੈਂ ਵਾਟਰ ਗਨ ਕਹਿ ਫੇ ਉਹਨੂੰ ਹੁਣ ਵਲੌਗ ਚ ਕਹਿ ਹੁਣ ਤੂੰ ਕਹ ਮੈਂ ਵੀ ਲੈਣ ਚੱਲਾਂ ਅੱਜ।
ਹੈਂ? ਕੀ? ਮੈਂ ਵੀ ਲੈਣ ਚੱਲਾ ਅੱਜ।
ਇੱਕੋ ਜਿਹੇ ਹੈਗੇ, ਏਦਾਂ ਹੀ ਪਿਆਰ ਬਣਿਆ ਰਵੇ ਇਹਨਾਂ ਦਾ, ਇਕੱਠੇ ਰਹਿੰਦੇ ਆ, ਮੁੰਡਾ ਵੀ ਬੀਬਾ ਇਹਨਾਂ ਦਾ, ਤੇ ਏਦਾਂ ਹੀ ਪਿਆਰ ਬਣਿਆ ਰਵੇ ਇਹਨਾਂ ਸਾਰੇ ਨਿਆਣਿਆਂ ਦਾ।
ਉਹ ਵੱਡਾ ਹੈ ਮੈਨੂੰ, ਉਹ ਤੇਜ਼ ਉਹ ਤੇਜ਼ ਹੈ।
ਆ ਜਾ ਆ ਜਾ, ਜੇ ਲੈਣੀ ਆ ਲੈਣੀ ਪਿਚਕਾਰੀ, ਆ ਜਾ ਫੇ, ਆ ਜਾ ਆ ਜਾ। ਆਪੇ ਤਾਂ ਕਹਿੰਦਾ ਤੂੰ ਮੈਂ ਲੈਣ ਆਇਆ ਅੱਜ। ਅੱਜ ਆਹ ਹੂੰ ਆਹ ਆਪਣਾ ਬਾਰਬਰ ਵਾਲਾ ਵਾਈਨ ਆਸ ਸ਼ੋਪਾ ਦੇ ਆ ਗਿਆ ਅਗਮ ਦੇ ਨਾਨੇ ਦਾ ਫੋਨ।
ਇੱਧਰੋਂ ਗੱਲ ਕਰ ਲਾ,
ਇੰਡੀਆ ਦਾ ਅਗਮ ਦੇ ਨਾਨੇ ਦਾ ਫੋਨ ਆਇਆ ਸ਼ੋਪਾ ਦਾ।
ਗੱਲ ਤਾਂ ਕਰ ਲਾ।
ਆ ਜਾਂਦੀ ਰੇਲ ਗੱਡੀ ਸ਼ਾਪਿੰਗ ਸੈਂਟਰ ਦੀ। ਤੁਸੀਂ ਦੇਖੋ ਟਰਾਲੀਆਂ। ਚੱਲ ਅੱਗੇ ਨੂੰ ਤੁਰ, ਨਾਲੇ ਦੇਖਦਾ ਚੱਲ ਜਿੱਥੋਂ ਮਿਲ ਗਏ ਤੈਨੂੰ ਮੈਂ ਲੈ ਦੇਣੇ। ਹੁਣ ਆਪਣਾ ਪੂਰਾ ਦੇਖਦਾ ਫਿਰਦਾ, ਫੋਕਸ ਇਹਦਾ ਆਪਣੀ ਗਨ ਸ਼ਾਪ ਤੇ ਆ। ਇਹ ਤਾਂ ਦੂਜੀ ਗਨ ਆ ਪੁੱਤ, ਇਹ ਵਾਲੀ ਨਹੀਂ। ਅੱਗੇ ਚੱਲ।
ਕਹਿੰਦਾ ਮੈਂ ਲੈਣੀ ਆ ਗਨ ਸ਼ਾਪ, ਮੇਰੇ ਵਾਟਰ ਗਨ। ਉਹ ਦੇਖਦਾ ਫਿਰਦਾ। ਆਹ ਕੀ ਆ? ਅੱਛਾ, ਇਹ ਚੈਸ ਵਾਲੀ। ਆਹ ਦੇਖੋ,
ਆ ਕੀ ਆ?
ਇਹ ਤੇ ਨਿ- ਨਿਆਣਿਆਂ ਦੇ ਆਗੋਂ, ਛੋਟੇ ਨਿਆਣਿਆਂ ਦਾ ਟਰੱਕ। ਤੇ ਕੋਈ ਹੈਗਾ ਇਹ ਨਾਲ ਦਾ
ਅੰਮੀ।
ਐਨੀ ਜੀ ਐਦਾਂ ਦੇ ਵੀ ਰੱਖੇ ਹੋਏ ਨੇ ਲੈ ਕੇ।
ਐ
ਆਹ ਵੀ ਟੋਏ ਲੈ ਕੇ ਰੱਖੇ ਹੋਏ ਨੇ। ਹੈਗਾ ਨਾ ਤੇ ਕੋਈ ਛੋਟੇ ਹੁੰਦੇ ਕੋਈ ਬੋਲਦਾ ਹੁੰਦਾ ਸੀ, ਜਿਹੜਾ ਛੋਟਾ ਹੁੰਦਾ ਸੀ ਇਹਨਾਂ ਨਾਲ ਹੈ, ਜਿਹੜਾ ਮੂੰਹ ਨੂੰ ਰੁੜਦਾ ਹੁੰਦਾ ਸੀ,
ਕੀ?
ਉਹ ਤੁਰਦਾ ਵੀ ਹੁੰਦਾ।
ਤੁਰਦਾ ਵੀ ਹੁੰਦਾ ਸੀ ਇੱਕ ਏਦਾਂ ਦਾ। ਇੱਕ ਸਗਾ ਪਿਆ।
ਚਲੋ ਅੱਗੇ ਜਾ।
ਇਹ ਕੀ ਹੈ? ਇਹ ਮੈਕਸ ਆ।
ਮੈਂ
ਇਹ ਕਿੱਦਾਂ ਲਾਉਣਾ ਫੇ? ਇਹ ਕੀ ਬਣ ਗਿਆ ਹੈ? ਦਿਖਾਲ ਤਾਂ।
ਡਾਇਨਾਸੌਰ।
ਇਹ ਵੀ ਕਿ- ਲਾਉਣਾ ਕਿੱਦਾਂ?
ਪਤਾ ਨਹੀਂ।
ਅੱਛਾ, ਐਨਕ ਆ। ਆ ਦੇਖਣ ਆਇਆ ਜੀ ਵਾਟਰ ਗਨ। ਵਾਟਰ ਗਨ ਹੈ ਨਹੀਂ ਮੈਨੂੰ, ਇਹ ਦੂਜੀਆਂ ਹੀ ਆ। ਦੇਖਦੇ ਆ। ਅਗਲੀ ਰਾਹ ਦੇਖ ਤਾਂ ਕਿਹੜੀ ਆ?
Water gun.
Water gun ਆ। ਦੇਖ ਤਾਂ ਇਹ ਵਧੀਆ ਚੱਕਦਾ। ਦਿਖਾ ਤਾਂ ਕੱਲ ਆ ਮਿਲੀ ਇਹਨੂੰ ਵਾਟਰ ਗਨ।
ਮਮਾ, ਮਮਾ, ਉਹ ਵਾਟਰ ਗਨ ਉਹ ਸ਼ਾਰਟ ਵੀ ਲਿਖਿਆ ਸੇਮ। ਅਰੇ ਮਮਾ, ਮਮਾ, ਅਰੇ ਸੇਮ ਸਾਈਨ।
ਆਹ ਦੇਖੋ, ਆਹ ਦੇ। ਦੱਸ ਕਿਹੜੀ ਲੈਣੀ ਆ? ਆਹ ਲੈਣੀ ਆ ਜਾਂ ਆਹ ਲੈਣੀ ਆ?
ਹੈ? ਮਮਾ, ਉਹ ਉਹ ਕਿੱਥੇ ਗਿਆ?
ਆਹ ਵਾਲੀ, ਆਹ ਵਾਲੀ ਲੈਣੀ ਆ ਜਾਂ ਆਹ ਵਾਲੀ ਲੈਣੀ ਆ?
ਉਹ ਕਿੱਥੇ ਗਿਆ? ਉਹ ਅਰੇ
ਆਹ ਤੇ ਪਿਆ,
ਮਮਾ, ਉਹ ਕਿਹੜੇ ਸੀ?
ਉਹ ਆਹੀ ਵਾਲਾ ਸੀ ਪਿਆ ਪੁੱਤ।
ਇਹ ਸੀ।
ਹਾਂ,
ਕਿਹੜੀ ਲੈਣੀ? ਇੰਨੀ ਮਿੰਨੀ ਕਰ ਲਾ।
ਇਹ ਲੈ।
ਇਹ ਲੈਣੀ ਆ। ਚੱਲ ਫੇ ਆ ਜਾ। ਹੁਣ ਖੁਸ਼ ਆ, ਹੈਪੀ ਆ? ਉਹ ਦੇਖੋ ਅੱਜ ਖੇਡਦੇ ਪਏ ਆ ਆਗਮ ਹੁਣੀ ਐਨ ਪੂਰਾ ਇੱਕ ਦੂਜੇ ਨਾਲ। ਮੈਂ ਤੁਹਾਨੂੰ ਦਿਖਾਉਂਦਾ ਲੱਗ ਗਿਆ। ਉਹ ਦੇਖੋ ਕਿੱਦਾਂ ਪਿਚਕਾਰੀਆਂ ਨਾਲ ਖੇਡਦੇ ਪਏ ਇਕੱਠੇ ਹੋ ਕੇ ਐਨ। ਐਸੇ ਕਰਕੇ ਲੈ ਕੇ ਆਇਆ ਇਹ ਅੱਜ। ਆਹ ਦੇਖੋ, ਉਹ ਦੇ ਇਹ, ਉਹ ਦੇਖੋ, ਤਾਂ ਹੀ ਲੈ ਕੇ ਆਇਆ ਇਹ ਖੇਡਣ ਲਈ ਇੱਕ ਦੂਜੇ ਨਾਲ ਪਾਉਣ ਨੂੰ। ਉੱਪਰੋਂ ਸਪੈਸ਼ਲ ਲੈ ਕੇ ਗਿਆ, ਮੈਨੂੰ ਬੁਖਾਰ ਚੜਿਆ ਆ, ਸਪੈਸ਼ਲ ਲੈ ਕੇ ਗਿਆ ਵੀ ਜਿਹੜਾ ਮੇਰੇ ਨਾਲ ਚੱਲ ਤੇ ਮੈਂ ਲੈ ਕੇ ਆਉਣੀ ਆ। ਉਹ ਦੇਖੋ ਹੋਲੀ ਪੂਰੀ ਹੋਣ ਤੋਂ ਹੀ ਖੇਡਣ ਲੱਗੇ ਉਹ ਹੋਲੀ, ਹਲੇ ਪਏ ਆ ਦੋ ਮਹੀਨੇ। ਆਹ ਦੇਖੋ, ਆਹ ਗੰਨ ਲੈ ਕੇ ਆਇਆ। ਅਗਮ ਚਲਾ ਕੇ ਦਿਖਾਈ ਕਿੱਦਾਂ ਚੱਲਦੀ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ। ਜਾ ਲੈ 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 ਲੈ, ਪਾਣੀ ਨਾ ਆਪਣਾ ਵੇਸਟ ਕਰ, ਖੇਲ ਲੈ ਖੇਲ ਲੈ। ਉਹ ਦੇਖੋ ਹੁਣ ਇੱਕ ਦੂਜੇ ਨੂੰ ਲੱਭਦੇ ਪਏ ਆ ਇਹ ਤੇ ਇਹ ਬਸ ਹੁਣ ਹੁਣ ਸ਼ੁਰੂ ਆ ਰੋਜ਼ ਇਹ ਦੇਖੇ ਨਾ ਪਾਣੀ ਨਾਲ ਹੀ ਏਦਾਂ ਲੱਗੇ ਰਿਹਾ ਕਰਨਾ ਇਹਨਾਂ ਨੇ। ਉਹ ਭੱਜ ਗਿਆ। ਆਹ ਦੇ ਪੂਰੀ ਇਹਨਾਂ ਦੀ ਹੁਣ ਹੋਲੀ ਚੱਲਦੀ ਪਈ ਹੈ ਹੁਣੇ ਦੋ ਮਹੀਨੇ ਪਹਿਲਾਂ। ਉਹ ਦੇ ਆ ਦੇਖ ਪੂਰਾ ਸੜਕ ਤੇ ਆ ਦੇ ਆ ਦੇ ਦੀਦਾ ਵੀ ਨਹੀਂ ਥੱਲੇ, ਕਿੱਥੇ ਗਿਆ? ਆ ਗਿਆ।
ਚੱਲ ਖੇਡ ਦੇ ਇੱਥੇ
ਆ ਦੇ ਆ ਦੇ, ਖੇਲ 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 ਖੇਲ। ਆਇਆ ਹੁਣ ਆ ਕਿੱਦਾਂ?
ਠੀਕ ਹੈ।
ਠੀਕ ਆ, ਓਕੇ। ਵਾਟਰ ਗਨ ਖੇਡਿਆ ਸੀ?
ਹਾਂਜੀ।
ਓਕੇ, ਹੋਲੀ ਖੇਡਿਆ ਪੂਰਾ ਹੈ? ਹਾਂ, ਓਕੇ, ਠੀਕ ਆ, ਵੈਰੀ ਗੁੱਡ। ਕੀ ਬਣਾਉਂਦਾ ਪਿਆ?
I'm start ਮੈਂ ਇੱਧਰ ਯੈਲੋ ਬਣਾਉਂਦਾ।
ਓਕੇ।
ਡੈਡੀ ਬਕਾਰ ਠੀਕ ਆ?
ਆਪਾਂ ਤਾਂ ਠੀਕ ਆ ਬੁਖਾਰ, ਹਾਂ ਹੁਣ ਤਾਂ ਅੱਗੇ ਨਾਲੋਂ ਠੀਕ ਹੈ, ਫਰਕ ਆ। ਹੂੰ ਫਰਕ ਆ ਅੱਗੇ ਨਾਲੋਂ।
ਥੋੜਾ ਫਰਕ ਹੈ।
ਹਾਂ ਪੁੱਤ, ਦਵਾਈ ਲਈ ਸੀ। ਹੂੰ ਤੂੰ ਸੁਣਾ ਕਿੱਦਾਂ, ਠੀਕ ਆ?
ਠੀਕ ਹੈ, ਤੁਸੀਂ ਕੋਲਡ ਕਿੱਦਾਂ?
ਠੀਕ ਆ ਪੁੱਤ, ਠੀਕ ਆ, ਹੁਣ ਅੱਗੇ ਨਾਲੋਂ ਫਰਕ ਆ ਹਨਾ। ਹੂੰ ਲੈ ਬੁੰਗੜੀ ਇਹਨੇ ਕਿੰਨਾ ਫਿਕਰ ਹੈ। ਤੂੰ ਠੀਕ ਰਹਿ, ਸਾਡਾ ਕੋਈ ਨਹੀਂ।
ਅੱਛਾ।
ਬੁੰਗੜੂ ਹੀ ਆ ਮੇਰਾ। ਲੈ ਲਈ ਸੀ ਦਵਾ ਪੁੱਤ ਮੈਂ। ਹੂੰ ਅੱਜ ਕੀ ਆ? ਲੋਹੜੀ।
ਹੈਪੀ ਲੋਹੜੀ।
ਹੈਪੀ ਲੋਹੜੀ ਸਾਰਿਆਂ ਨੂੰ, ਲੋਹੜੀ ਦੀਆਂ ਮੁਬਾਰਕਾਂ ਹਨਾ।
ਲੋਹੜੀ,
ਹਾਂ।
ਹਾਂ, ਸਾਰਿਆਂ ਨੇ ਇੱਦੇ ਸੁੱਖੀ ਸਾਂਦੀ, ਸਾਰਿਆਂ ਨੂੰ ਇੱਦੇ ਆਉਣ ਦੇਸੇ।
ਸੁੱਕੀ।
ਹੂੰ ਸੁੱਖੀ ਸਾਂਦੀ ਹਨਾ ਵੀ। ਹਾਂ, ਉਧਰ ਬੀਬੀ ਲੱਗੀ ਹੋਈ ਆ। ਮੰਮੀ ਅੱਜ ਕੀ ਆ?
ਲੋਹੜੀ, ਹੈਪੀ ਲੋਹੜੀ।
ਹੈਪੀ ਲੋਹੜੀ ਹਨਾ। ਹਾਂ, ਜੀਂਦਿਆਂ ਨੂੰ ਹੀ ਆ ਦੇਸੇ, ਜੀਂਦਿਆਂ ਨੂੰ ਹੀ ਆ ਦੇਸੇ
ਹੈਂ? ਜੀਂਦਿਆਂ ਦੇ ਦੇਸੇ, ਜੀਂਦਿਆਂ ਦੇ ਕੋਈ ਵੀ ਆ, ਜੀਂਦਿਆਂ ਦਾ ਹੀ ਆ।
ਹਨਾ। ਏਦਾਂ ਹੀ ਆ ਹਨਾ। ਹਾਂਜੀ ਹਾਂਜੀ, ਕੋਈ ਤੰਦਰੁਸਤੀ ਸਾਰਿਆਂ ਨੂੰ ਏਦਾਂ ਹੀ ਆ।
ਹਾਂ, ਬਸ ਤੰਦਰੁਸਤੀ ਚਾਹੀਦੀ। ਕਈ ਅਗਲੀ ਲੋਹੜੀ ਨੂੰ ਨਹੀਂ ਹੋਣੇ, ਕਈ ਐਸ ਨੂੰ ਹੈ ਨਹੀਂ। ਇਹ ਤਾਂ ਇੱਦਾਂ ਹੀ ਆ, ਗਾਹਾਂ ਤੇ ਗਾਹਾਂ ਚੱਲਿਆ ਜਾਂਦਾ।
ਹਾਂਜੀ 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 ਹਾਂਜੀ
ਕੋਈ ਦੇਸਾ ਕਿਸੇ ਲਈ ਆ, ਕੋਈ ਕਿਸੇ ਲਈ ਆ।
ਹਾਂਜੀ ਹਾਂਜੀ।
ਹਾਂ ਹਾਂ, ਦੇਸੇ ਤਾਂ ਇੱਦਾਂ ਹੀ ਰਹਿੰਦੇ ਆ।
ਮੇਰੇ ਵੀਡੀਓਜ਼ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮਿਲਣਾ ਕਿਸੇ ਦਿਨ।